ਰੱਬ ਦੇ ਕਹਿਰ ਦੇ ਜਰਜਰ ਹਾਲਾਤ ਦੇਖ ਸਕਦੇ ਹੋ ਤੁਸੀਂ, ਬਦ ਤੋਂ ਬੱਤਰ ਹੋਈ ਜ਼ਿੰਦਗੀ, ਲੋਕਾਂ ਦੇ ਲਈ ਰਹਿਣਾ ਸਹਿਣਾ ਬਹੁਤ ਮੁਸ਼ਕਿਲ। ਤੁਸੀਂ ਦੇਖ ਸਕਦੇ ਹੋ ਹਾਲਾਤ, ਪੂਰੇ ਦਾ ਪੂਰਾ ਹੀ ਮਕਾਨ ਢਹਿ ਗਿਆ। ਮਾਲੀ ਨੁਕਸਾਨ ਬਹੁਤ ਹੋਇਆ, ਰੱਬ ਦੀ ਦਇਆ ਦੇ ਨਾਲ ਜਾਨੀ ਨੁਕਸਾਨ ਨਹੀਂ ਹੈ, ਕਿਉਂਕਿ ਜਿਹੜੇ ਘਰ ਦੇ ਵਿੱਚ ਰਹਿ ਰਹੇ ਸੀ ਉਹ ਯੁਵਕ ਵੱਲੋਂ ਦੱਸਿਆ ਗਿਆ ਕਿ ਅਸੀਂ ਘਰ ਦਾ ਸਮਾਨ ਲੈਣ ਗਏ ਸੀਗੇ, ਦੁੱਧ ਚਾਹ ਬਣਾਉਣ ਲਈ ਦੁੱਧ ਲੈਣ ਗਏ ਸੀ, ਜਿਸ ਤੋਂ ਬਾਅਦ ਇਹ ਪੂਰੇ ਦਾ ਪੂਰਾ ਮਕਾਨ ਹੀ ਢਹਿ ਗਿਆ। ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਪੂਰਾ ਘਰ ਤਹਿਸ ਨਹਿਸ, ਪੂਰਾ ਘਰ ਤਹਿਸ ਨਹਿਸ। ਇਹ ਉਹ ਘਰ ਹੈ ਜਿੱਥੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਪੂਰੇ ਮੁਹੱਲੇ ਦੇ ਵਿੱਚ ਇਸ ਟਾਈਮ ਡਰ ਦਾ ਮਾਹੌਲ ਹੈ। ਪ੍ਰਸ਼ਾਸਨ ਨੂੰ ਦੱਸਿਆ ਗਿਆ ਕਿ ਫੋਨ ਕੀਤਾ ਗਿਆ ਤੇ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਜਲਦ ਹੀ ਤੁਹਾਡੇ ਕੋਲ ਟੀਮਾਂ ਪਹੁੰਚ ਰਹੀਆਂ ਹਨ। ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਰਾਤ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, ਡਬਲਯੂ ਟੀ ਦੋ ਸੌ ਪੰਜਾਹ, ਕੋਟ ਮਹੱਲਾ, ਬਸਤੀ ਸ਼ੇਖ।
ਬਸਤੀ ਸ਼ੇਖ। ਤੇ ਸਰ, ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ ਛੇ ਕੁ ਵਜੇ ਦੀ ਗੱਲ, ਸੱਤ ਕੁ ਵਜੇ ਦੀ?
ਨਹੀਂ, ਸੱਤ ਕੁ ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਭਾਈ, ਪ੍ਰਸ਼ਾਸਨ ਇੱਕ ਸੌ ਬਾਰਾਂ ਤੇ ਫੋਨ ਕੀਤਾ ਮੈਂ, ਕਹਿੰਦੇ ਤਾਂ ਕੋਈ ਟੀਮ ਆਂਦੀ ਹੈ ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਜੀ। ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਭਾਈ, ਕੁਛ ਕੁਛ ਨਹੀਂ ਆਇਆ, ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ। ਮੇਰੇ ਕੋਲ ਨੰਬਰ ਹੀ ਹੈ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ।
ਕੀ ਨਾਂ ਕੀ ਆਪਣਾ?
ਮਕਾਨ ਗਿਰ ਗਿਆ ਵਿਨੋਦ ਚੋਪੜਾ।
ਹਾਂਜੀ।
ਮਕਾਨ ਸਾਰਾ ਸਾਡਾ ਗਿਰ ਗਿਆ ਥੱਲੇ, ਦੋ ਮੰਜ਼ਿਲਾ ਜਿੰਨਾ ਸੀ ਸਮਾਨ ਸਾਰਾ ਥੱਲੇ ਆ ਗਿਆ ਹੈਗਾ।
ਕਿੰਨੀ ਦੇਰ ਤੋਂ ਬਣਿਆ ਹੋਇਆ ਸੀ ਘਰ?
ਤੇ ਮਤਲਬ ਕਿ ਕਾਫੀ ਟਾਈਮ ਹੋ ਗਿਆ ਹੈਗਾ, ਥੋੜ੍ਹਾ ਪੁਰਾਣਾ।
ਪੁਰਾਣਾ ਸੀ ਤੇ ਰਿਪੇਅਰ ਨਹੀਂ ਸੀ ਕਰਾਈ ਹੈ?
ਹਾਂਜੀ, ਰਿਪੇਅਰ ਕਰਾਈ ਹੈ, ਰਿਪੇਅਰ ਕਰਾਉਂਦੇ ਰਹੇ ਹਾਂ, ਉਸ ਤੋਂ ਬਾਵਜੂਦ ਵੀ ਇੱਦਾਂ।
ਹਾਂਜੀ। ਕਿੰਨੇ ਵਜੇ ਆਏ ਡਿੱਗਿਆ ਹੈਗਾ?
ਤੇ ਸੱਤ ਵਜੇ ਦੇ ਕਰੀਬ। ਸੱਤ ਵਜੇ ਡਿੱਗੀ।
ਕਿੰਨਾ ਕੁ ਸਮਾਨ ਸੀ ਅੰਦਰ?
ਸਮਾਨ ਕਾਫੀ ਪਿਆ ਸੀ।
ਤੇ ਪਰਿਵਾਰ ਵਾਲੇ ਕਿੱਥੇ ਸਨ?
ਅਸੀਂ ਉੱਧਰ ਸ਼ਿਫਟ ਕਰ।
ਉਹ ਮੈਂ ਪਾਪਾ ਦੇ ਇੱਧਰ ਸੁੱਤੇ ਪਏ ਕਮਰੇ 'ਚ, ਮੈਂ ਦੁੱਧ ਲੈਣ ਗਿਆ ਸੀਗਾ।
ਇੱਕ ਮਿੰਟ, ਅੱਛਾ।
ਹਾਂਜੀ,
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੈ, ਬਚਾਅ ਹੈ।
ਕੀ ਕਹਿਣਾ ਚਾਹੁੰਦੇ ਹੋ ਜ਼ਿਲ੍ਹਾ ਪ੍ਰਸ਼ਾਸਨ ਨੂੰ?
ਸਾਡੀ ਮਦਦ ਕੀਤੀ ਜਾਵੇ।
ਰਹਿਮ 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 ਰੱਬਾ ਰਹਿਮ, ਹਾਲਾਤ ਬਦ ਤੋਂ ਬੱਤਰ ਹੋ ਚੁੱਕੇ ਨੇ, ਕਹਿਰ ਬਰਪ ਰਿਹਾ ਪੂਰੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਾਰਿਸ਼ ਦੇ ਕਾਰਨ ਇੱਕ ਹੋਰ ਕਹਿਰ ਢਹਿ ਚੁੱਕਾ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ। ਤੁਸੀਂ ਦੇਖ ਸਕਦੇ ਹੋ ਕਿ ਇੱਕ ਮਕਾਨ ਪੂਰੀ ਤਰ੍ਹਾਂ ਧਵਸਤ ਹੋ ਚੁੱਕਾ ਹੈ, ਪੂਰੀ ਤਰ੍ਹਾਂ ਢਹਿ ਚੁੱਕਾ ਮਕਾਨ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਜਿਹੜਾ ਇਹਨਾਂ ਦਾ ਸਮਾਨ ਸੀ, ਦੱਸਿਆ ਜਾ ਰਿਹਾ ਕਿ ਸਾਰੇ ਦਾ ਸਾਰਾ ਜਿਹੜਾ ਸਮਾਨ ਹੈ ਉਹ ਵੀ ਸਾਰਾ ਤਹਿਸ ਨਹਿਸ ਹੋ ਚੁੱਕਾ ਹੈ। ਸੋ ਰੱਬ ਅੱਗੇ ਫੇਰ ਤੋਂ ਹੱਥ ਜੋੜ ਕੇ ਇੱਕ ਰਹਿਮ ਮੰਗ ਰਹੇ ਹਾਂ ਕਿ ਰੱਬਾ ਰਹਿਮ ਕਰ, ਹੁਣ ਬਸ ਕਰ, ਬਹੁਤ ਕਹਿਰ ਹੋ ਗਿਆ। ਸੋ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਬਾਹਰ ਦੇ ਵੀ ਜਿਹੜੇ ਹਾਲਾਤ ਹੈ ਬਦ ਤੋਂ ਬੱਤਰ ਹੋ ਚੁੱਕੇ ਨੇ, ਮੁਹੱਲਾ ਵਾਸੀਆਂ ਦੇ ਵਿੱਚ ਵੀ ਡਰ ਦਾ ਮਾਹੌਲ ਹੈ।